ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਪਾਸੇ ਜਿੱਥੇ ਜਾਂਚ ਚੱਲ ਰਹੀ ਹੈ, ਉੱਥੇ ਹੀ ਵਿੱਚ N C B ਨੇ ਆਪਣੇ ਵੱਲੋਂ ਵੀ ਜਾਂਚ ਕਰਨ ਦੀ ਮੰਗ ਕੀਤੀ। N C B ਯਾਨੀ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਉਹ ਵੀ ਇਸ ਮਸਲੇ ਸੰਬੰਧੀ ਅਲੈਜਡ ਡਰੱਗ ਮਨੀ ਔਰ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਜਾਂਚ ਕਰਨਾ ਚਾਹੁੰਦੀ ਹੈ, ਬਿਕਰਮ ਸਿੰਘ ਮਜੀਠੀਆ ਤੋਂ ਪੁੱਛ ਪੜਤਾਲ ਕਰਨਾ ਚਾਹੁੰਦੀ ਹੈ, ਜਿਸ ਵਾਸਤੇ ਚਿੱਠੀ ਜਿਹੜੀ ਹੈ ਭੇਜੀ ਗਈ। ਹੁਣ ਇਸ ਚਿੱਠੀ ਭੇਜੇ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਇੱਕ ਦੂਸਰੇ ਦੇ ਆਪੋਜ਼ਿਟ, ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋਏ ਨਜ਼ਰ ਆ ਰਹੇ ਆ, ਤੱਤੀਆਂ ਠੰਡੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਆ ਔਰ ਇੱਕ ਦੂਸਰੇ ਨੂੰ ਮਿਹਣੇ ਮਾਰਦੇ ਨਜ਼ਰ ਆ ਰਹੇ ਆ। ਪੰਜਾਬ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਅਮਨ ਅਰੋੜਾ, ਉਹਨਾਂ ਨੇ ਇਸ ਮਸਲੇ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਕਿ N C B Bikram Singh Majithia ਦੇ ਨਾਲ ਪੁੱਛ ਪੜਤਾਲ ਕਰਨਾ ਚਾਹੁੰਦੀ ਹੈ, ਇਸ ਮਸਲੇ ਉੱਤੇ ਇਤਰਾਜ਼ ਜ਼ਾਹਿਰ ਕੀਤਾ। ਔਰ ਦੂਸਰੇ ਪਾਸੇ ਬੀਜੇਪੀ ਵੱਲੋਂ ਵੀ ਇਸ ਮਾਮਲੇ ਦੇ ਉੱਤੇ ਆਪਣੇ ਵਿਚਾਰ ਜਿਹੜੇ ਨੇ ਉਹ ਦਿੱਤੇ ਗਏ ਨੇ। ਅਮਨ ਅਰੋੜਾ ਨੂੰ ਜਵਾਬ ਜਿਹੜਾ ਉਹ ਬੀਜੇਪੀ ਦੇ ਵੱਲੋਂ ਦਿੱਤਾ ਗਿਆ। ਅਮਨ ਅਰੋੜਾ ਨੇ ਇਲਜ਼ਾਮ ਲਾਏ ਨੇ ਕਿ N C B ਬਤੌਰ ਕੇਂਦਰੀ ਏਜੰਸੀ ਇਸ ਮਾਮਲੇ ਨੂੰ ਵੱਖਰੇ ਪਾਸੇ ਲਿਜਾਣਾ ਚਾਹੁੰਦੀ ਹੈ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਦੀ ਮਦਦ ਕਰਨਾ ਚਾਹੁੰਦੀ ਹੈ, ਸ਼ਾਇਦ ਅਮਨ ਅਰੋੜਾ ਇਹ ਕਹਿਣਾ ਚਾਹ ਰਹੇ ਸੀ। ਪਰ ਦੂਸਰੇ ਪਾਸੇ ਇਸ ਮਸਲੇ ਦੇ ਉੱਤੇ ਆ ਕੇ ਬੀਜੇਪੀ ਨੇ ਵੀ ਆਪਣੀ ਜਾਣਕਾਰੀ ਸਾਂਝੀ ਕੀਤੀ ਹੈ। ਹਾਲਾਂਕਿ ਇਹ ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆਈ ਸੀ ਉਹਦੇ ਵਿੱਚ ਇਹ ਸੀ ਕਿ N C B ਦੇ ਮੁਤਾਬਕ N C B ਰਲ ਕੇ ਯਾਨੀ ਕਿ ਇੱਕ ਜੁਆਇੰਟ ਆਪਰੇਸ਼ਨ ਦੇ ਤਹਿਤ ਕਾਰਵਾਈ ਕਰਨਾ ਚਾਹੁੰਦੀ ਹੈ ਔਰ ਇਹੀ ਗੱਲ ਬੀਜੇਪੀ ਨੇ ਵੀ ਜ਼ਾਹਿਰ ਕੀਤੀ। ਬੀਜੇਪੀ ਦੇ ਵੱਲੋਂ ਕਿਹਾ ਗਿਆ ਕਿ N C B joint operation ਕਰਨਾ ਚਾਹੁੰਦੀ ਹੈ, ਪੰਜਾਬ ਪੁਲਿਸ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਨਾਲ ਪੁੱਛ ਪੜਤਾਲ ਕਰਨਾ ਚਾਹੁੰਦੀ ਹੈ, ਕਿਉਂਕਿ ਇਹਦਾ ਤਰਕ ਇਹ ਦਿੱਤਾ ਗਿਆ ਕਿ ਜਿੱਥੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਲੰਘੇ ਦਿਨੀ ਹਿਮਾਚਲ ਗਏ ਪੁੱਛ ਪੜਤਾਲ ਕਰਨ ਵਾਸਤੇ ਜਾਂ ਜਾਂਚ ਕਰਨ ਵਾਸਤੇ, ਹੋ ਸਕਦਾ ਕਿ ਹੋਰ ਥਾਵਾਂ ਦੇ ਉੱਤੇ ਲਿਜਾ ਕੇ ਵੀ ਜਾਂਚ ਕਰਨੀ ਪਵੇ ਔਰ ਜਿਸ ਵਾਸਤੇ ਪੰਜਾਬ ਪੁਲਿਸ ਨੂੰ ਜਾਂ ਵਿਜੀਲੈਂਸ ਨੂੰ ਉਸ ਚੀਜ਼ ਲਈ ਸਮਾਂ ਲੱਗੇਗਾ। ਬੀਜੇਪੀ ਦਾ ਦਾਅਵਾ ਆ ਕਿ N C B ਕੁਝ ਘੰਟਿਆਂ ਦੇ ਵਿੱਚ ਉਸ ਨੂੰ ਕਰ ਦਿਖਾ ਸਕਦੀ ਹੈ ਔਰ ਇਹਦੇ ਵਿੱਚ ਸੌਖ ਹੋਵੇਗੀ, ਬੀਜੇਪੀ ਨੇ ਇਹ ਤਰਕ ਦਿੱਤਾ, ਜਦਕਿ ਆਮ ਆਦਮੀ ਪਾਰਟੀ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਜਾਂ ਇਲਜ਼ਾਮ ਲਾਏ ਜਾ ਰਹੇ ਹੈ ਕਿ ਕੇਂਦਰੀ ਏਜੰਸੀ ਦਾ ਇਹਦੇ ਵਿੱਚ ਆਉਣਾ ਆਪਣੇ ਆਪ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੀ ਗੱਲ ਨਜ਼ਰ ਆ ਰਹੀ ਹੈ। ਖੈਰ, ਦੋਵੇਂ ਧੜੇ ਇੱਕ ਦੂਸਰੇ ਬਾਰੇ ਕੀ ਬੋਲੇ ਨੇ, ਅਮਨ ਅਰੋੜਾ ਨੇ ਕਿਹੜੇ ਤਰਕ ਇਕੱਠੇ ਕੀਤੇ ਨੇ, ਕਿਹੜੇ ਤਰਕ ਜ਼ਾਹਿਰ ਕੀਤੇ ਨੇ ਔਰ ਦੂਸਰੇ ਪਾਸੇ ਬੀਜੇਪੀ ਵੱਲੋਂ ਇਹਨਾਂ ਗੱਲਾਂ ਦਾ ਵਿਰੋਧ ਕਿਸ ਤਰ੍ਹਾਂ ਕੀਤਾ ਗਿਆ, ਇਸ ਗੱਲ ਨੂੰ ਕੰਟਰਾਡਿਕਟ ਕਿਵੇਂ ਕੀਤਾ ਗਿਆ, ਉਹ ਸੁਣਦੇ ਹਾਂ।
ਅੱਜ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਔਰ ਇੱਕ ਨਵੀਂ ਗੱਲ ਹੈ ਜਿਹੜੀ ਡਿਵੈਲਪਮੈਂਟ ਹੈ ਉਹ ਸਾਹਮਣੇ ਆਈ ਹੈ ਕਿ N C B, narcotic control bureau ਨੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਡੇਟਾ ਮੰਗਿਆ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਜੋ ਨਵੀਂ ਐਫ ਆਈ ਆਰ ਦਰਜ ਹੋਈ ਹੈ ਉਹਦੇ ਸਾਰੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਪਤਾ ਕਰ ਸਕੀਏ ਕਿ ਇਹ ਕਿਵੇਂ ਹੋਇਆ ਸਾਰਾ ਕੁਝ, ਕਿਉਂਕਿ ਇਕੱਲੇ ਪੰਜਾਬ ਦਾ ਨਹੀਂ, ਇਹ ਪੂਰੇ ਦੇਸ਼ ਦਾ ਮਸਲਾ ਜੋ NCB ਕਹਿ ਰਹੀ ਹੈ। ਮੈਂ ਇਸ ਚੀਜ਼ ਤੋਂ ਬੜਾ ਕਨਵਿੰਸਡ ਔਰ ਸਮੁੱਚਾ ਪੰਜਾਬ ਕਨਵਿੰਸਡ ਹੋਏਗਾ ਕਿ ਇਹ ਸਿਰਫ ਔਰ ਸਿਰਫ ਬਿਕਰਮਜੀਤ ਸਿੰਘ ਮਜੀਠੀਆ ਨੂੰ ਔਰ ਇਹ ਸਾਰੇ ਡਰੱਗ ਦਾ ਧੰਦਾ ਕਰਨ ਵਾਲੇ ਲੋਕਾਂ ਨੂੰ ਇਹ ਬਚਾਉਣ ਦਾ ਇੱਕ ਉਹਨਾਂ ਦਾ ਜ਼ਰੀਆ, ਉਹਨਾਂ ਦਾ ਤਰੀਕਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ, ਬੀਜੇਪੀ, ਕਾਂਗਰਸ ਦੇ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਉਤਰੇ। ਇਹਨਾਂ ਦੇ ਕੈਬਨਿਟ ਵਜ਼ੀਰ ਕੇਂਦਰ ਦੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਹੱਕ ਦੇ ਵਿੱਚ ਹਾਅ ਦਾ ਨਾਰਾ ਨਾਰਾ ਮਾਰਿਆ ਵਿਕਰਮ ਮਜੀਠੀਆ ਦੇ ਜਦੋਂ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ। ਇਸੇ ਤਰੀਕੇ ਸੁਨੀਲ ਜਾਖੜ ਨੇ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਔਰ ਕਿਹਾ ਕਿ ਜੋ ਪੰਜਾਬ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ। ਪਰ ਅੱਜ ਉਹਨਾਂ ਨੇ, ਕੇਂਦਰ ਸਰਕਾਰ ਨੇ ਆਪਣੀਆਂ ਏਜੰਸੀਆਂ ਵੀ ਇਸ ਕੰਮ ਦੇ ਉੱਪਰ ਲਾ ਦਿੱਤੀਆਂ ਤੇ ਪੰਜਾਬ ਸਰਕਾਰ ਤੋਂ ਇਹ ਸਾਰੇ ਦਸਤਾਵੇਜ਼, ਇਹ ਸਾਰੇ ਮੰਗ ਰਿਕਾਰਡ ਮੰਗ ਕੇ ਉਹ ਵਿਕਰਮਜੀਤ ਸਿੰਘ ਮਜੀਠੀਆ ਦੀ ਮਦਦ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਆਪਦਾ ਡਿਫੈਂਸ ਹੈ ਜਿਹੜਾ ਉਹ ਕਰ ਸਕਣ। ਮੈਂ ਕੇਂਦਰ ਸਰਕਾਰ ਨੂੰ, NCB ਨੂੰ ਔਰ ਬੀਜੇਪੀ ਨੂੰ ਮੈਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਗੋਰਖ ਧੰਦਾ, ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੀ ਧਰਤੀ ਦੇ ਉੱਪਰ ਵਗਾਉਣ ਦਾ ਕੰਮ ਹੈ ਜਿਹੜਾ, ਇਹ ਤਾਂ ਲੰਬੇ ਸਮੇਂ ਤੋਂ ਦੋ ਹਜ਼ਾਰ ਸੱਤ ਤੋਂ ਚੱਲ ਰਿਹਾ, ਅੱਜ ਅਠਾਰਾਂ ਸਾਲ ਹੋ ਗਏ, ਤੁਸੀਂ ਹਜੇ ਤੱਕ ਸੁੱਤੇ ਹੀ ਰਹੇ। ਭੋਲਾ ਦੀ, ਜਗਦੀਸ਼ ਭੋਲਾ ਦੀ ਸਟੇਟਮੈਂਟ ਕਦੋਂ ਆਉਂਦੀ ਹੈ? ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ। ਤੇ ਤੁਹਾਡੀ ਸਰਕਾਰ ਕਦੋਂ ਤੋਂ ਹੈ ਬੀਜੇਪੀ ਦੀ ਕੇਂਦਰ ਦੇ ਵਿੱਚ? ਦੋ ਹਜ਼ਾਰ ਚੌਦਾਂ ਤੋਂ। ਕੀ ਇਹਨਾਂ ਨੂੰ ਉਦੋਂ ਦਾ ਪਤਾ ਹੀ ਨਹੀਂ ਲੱਗਿਆ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਸਰਕਾਰਾਂ ਤੇ ਲੀਡਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਇਹ ਇਹ ਚਿੱਟੇ ਦਾ ਧੰਦਾ ਚੱਲ ਰਿਹਾ ਹੈ? ਤੇ ਅੱਜ ਜਦੋਂ ਉਹਨੂੰ ਬੜੇ ਪੁਖਤਾ ਤਰੀਕੇ ਦੇ ਨਾਲ, ਉਹ ਜਿਵੇਂ ਕਹਿੰਦੇ ਨੇ ਕਿ ਚੂਨੇ ਦੇ ਵਿੱਚ ਇੱਟ ਲਾਉਣ ਵਾਲਾ ਕੰਮ ਹੈ ਜਿਹੜਾ, ਇਹੋ ਜਿਹੇ ਰਿਕਾਰਡ, ਇਹੋ ਜਿਹੇ ਤੱਥ ਇਕੱਠੇ ਕਰਕੇ ਜਦੋਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਤੇ ਸਾਰੇ ਦੇ ਸਾਰੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਵੀ, ਪਾਰਟੀ ਦੇ ਤੌਰ ਤੇ ਵੀ ਔਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਜ਼ਰੀਏ ਵੀ ਇਹ ਉਸ ਕੇਸ ਨੂੰ ਕਮਜ਼ੋਰ ਕਰਨ ਦੇ ਲਈ, ਗੁਨਾਹਗਾਰਾਂ ਨੂੰ ਬਚਾਉਣ ਦੇ ਲਈ ਇਹ ਰਿਕਾਰਡ ਇਹਨਾਂ ਨੇ ਮੰਗਣਾ ਸ਼ੁਰੂ ਕਰ ਦਿੱਤਾ। ਕੀ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਦਾ, ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਪੰਜਾਬ ਦੇ ਮੱਥੇ ਦੇ ਉੱਪਰ ਕਦੇ ਉੜਤਾ ਪੰਜਾਬ ਤੇ ਕਹੇ ਜੇ ਕਹੇ ਜੇ ਕਲੰਕ ਲੱਗਦੇ ਰਹੇ, ਤੇ ਹੁਣ ਜਦ ਅੱਜ ਪੰਜਾਬ ਨੂੰ ਦੁਬਾਰਾ ਮੁੜ ਰੰਗਲਾ ਪੰਜਾਬ ਬਣਾਉਣ ਦਾ ਤਹੀਆ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੀਤਾ, ਤੇ ਇਹ ਰਿਕਾਰਡ ਮੰਗ ਕੇ ਵਿਕਰਮਜੀਤ ਮਜੀਠੀਆ ਨਾਲ ਸ਼ੇਅਰ ਕਰਕੇ ਇਸ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਸ ਗੱਲ ਤੋਂ ਬੜਾ ਸਪਸ਼ਟ ਜ਼ਾਹਿਰ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਆਪਦੀ ਪੁਰਾਣੀ ਸਾਂਝ ਹੈ ਜਿਹੜੀ ਉਹ ਅਕਾਲੀ ਦਲ ਨਾਲ ਪੁਗਾ ਕੇ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ ਤੇ ਪੰਜਾਬ ਇਸ ਨਰਕ ਦੇ ਵਿੱਚੋਂ ਨਾ ਨਿਕਲੇ। ਇਸ ਕੰਮ ਦੇ ਵਿੱਚ ਅੱਜ ਬੀਜੇਪੀ ਵੀ, ਉਹ ਜਿਵੇਂ ਕਹਿੰਦੇ ਨੇ ਕਿ ਜੇ ਪਾਪ ਕਰਨਾ ਗੁਨਾਹ ਹੈ ਤੇ ਪਾਪ ਕਰਨ ਵਾਲੇ ਦਾ ਸਾਥ ਦੇਣਾ ਵੀ ਉਨਾ ਹੀ ਵੱਡਾ ਗੁਨਾਹ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ। ਅੱਜ ਬੀਜੇਪੀ ਕਿਸ ਲੈਵਲ ਦੀ ਗੁਨਾਹਗਾਰ ਇਹਦੇ ਵਿੱਚ ਸਿੱਧ ਹੋ ਰਹੀ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਪਾਵਰਫੁਲ ਬੰਦਾ, ਮਿਨਿਸਟਰ ਹੋਏ, ਸੀਐਮ ਹੋਏ, ਕੋਈ ਬਖਸ਼ਿਆ ਜਾਣਾ ਨਹੀਂ ਚਾਹੀਦਾ। ਹੁਣ ਦੇ ਹੁਣ, ਬਾਅਦ ਦੇ ਹੁਣ, ਕੋਈ ਬਖਸ਼ਿਆ ਜਾਣਾ ਨਹੀਂ ਚਾਹੀਦਾ। ਵਿਕਰਮ ਮਜੀਠੀਆ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਅਸੀਂ ਤਾਂ ਪੁੱਛਦੇ ਆ ਨਾ, ਜਿਹੜੇ ਤੁਹਾਡੇ ਲੀਡਰਸ ਉੱਪਰ ਐਲੀਗੇਸ਼ਨ ਲੱਗੇ, ਜਿਹੜੇ ਜਨਤਕ ਹੋਏ, ਪਬਲਿਕ ਲੱਗੇ, ਉਹਦਾ ਜਵਾਬ ਦੇ ਦਿਓ। ਨਹੀਂ ਦੇਣਾ ਤਾਂ ਆਪਣੇ ਐਮਐਲਏ ਦੀ ਗੱਲਾਂ ਜਵਾਬ ਦੇ ਦਿਓ। ਪਰ ਤੁਸੀਂ ਤਾਂ ਜਵਾਬ ਦੇਣਾ ਨਹੀਂ ਨਾ, ਤੁਸੀਂ ਤਾਂ ਸਿਰਫ ਐਲੀਗੇਸ਼ਨ ਲਗਾਣੇ ਆ।
ਪਰ NCB ਨੇ ਜਿਹੜੀ ਅਹ, ਮੰਗੀ ਹੈ ਜੀ, ਕਹਿੰਦੇ ਜਾਣਕਾਰੀ ਕਿ ਐਫ I R ਵਗੈਰਾ ਦੀ, ਕਹਿੰਦੇ ਉਹ ਵੀ ਜਾਂਚ ਤੇ ਕੇਂਦਰ ਨੂੰ ਮਦਦ ਤੇ ਉਤਰਿਆ ਹੈ। ਬੀਜੇਪੀ ਆਪਦਾ ਪੁਰਾਣਾ ਪਿਆਰ ਜਤਾ ਰਹੀ ਹੈ।
ਅਮਨ ਅਰੋੜਾ ਜੀ ਇੱਕ ਸਾਡੇ ਪੜ੍ਹੇ ਲਿਖੇ ਸਾਥੀ ਨੇ ਔਰ ਅਮਨ ਅਰੋੜਾ ਜੀ ਉਹਨਾਂ ਪੋਲੀਟੀਕਲ ਲੀਡਰਸ ਤੋਂ ਆਉਂਦੇ ਨੇ ਜਿਹੜੇ ਵੈਲ ਐਜੂਕੇਟਿਡ ਨੇ, ਜਿਹੜੇ ਇੰਗਲਿਸ਼, ਹਿੰਦੀ, ਪੰਜਾਬੀ, ਸ਼ਾਇਦ ਹੋਰ ਫੋਰਨ ਲੈਂਗੁਏਜ ਬੋਲਣਾ ਵੀ ਜਾਣਦੇ ਨੇ ਔਰ ਜਿਨ੍ਹਾਂ ਦੇ ਐਜੂਕੇਸ਼ਨ ਇੰਸਟੀਚਿਊਟ 'ਚ ਲੋਕ ਪੜ੍ਹਦੇ ਨੇ। ਇਹੋ ਜਿਹੇ ਪੜ੍ਹੇ ਲਿਖੇ ਨੇਤਾ ਵੱਲੋਂ ਇਹੋ ਜਿਹਾ ਇੱਕ ਬੇਤੁਕਾ ਆਰੋਪ ਦੀ ਉਮੀਦ ਨਹੀਂ ਸੀ। ਨਾਰਕੋਟਿਕਸ ਕੰਟਰੋਲ ਬਿਊਰੋ ਜਿਹੜਾ ਹੈਗਾ, ਉਹਨਾਂ ਨੇ, ਨਾਰਕੋਟਿਕਸ ਕੰਟਰੋਲ ਬਿਊਰੋ ਉਹ ਏਜੰਸੀ ਹੈ ਜਿਹੜੀ ਸਿਰਫ ਨਸ਼ੇ ਦੇ ਖਿਲਾਫ ਇਨਕੁਆਇਰੀ ਕਰਦੀ ਹੈ ਔਰ ਇਹਨਾਂ ਕੋਲ ਇਹ ਪਾਵਰ ਹੈ ਕਿ ਦੇਸ਼ ਔਰ ਵਿਦੇਸ਼ ਦੇ ਅੰਦਰ ਜਾ ਕੇ ਇਨਕੁਆਇਰੀ ਕਰ ਸਕਦੇ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਵਿਕਰਮ ਮਜੀਠੀਏ ਦੀ ਜੁਆਇੰਟ ਇਨਵੈਸਟੀਗੇਸ਼ਨ ਕਰਨੀ ਹੈ, ਕਸਟੋਡੀਅਲ ਨਹੀਂ ਕਿਹਾ। ਸੀਬੀਆਈ ਨੂੰ ਕੇਸ ਰੈਫਰ ਹੁੰਦਾ, ਸੀਬੀਆਈ ਸਭ ਫਾਈਲਾਂ ਚੱਕ ਕੇ ਲੈ ਜਾਂਦੀ ਹੈ। ਇੱਥੇ ਨਾਰਕੋਟਿਕਸ ਕੰਟਰੋਲ ਬਿਊਰੋ ਕਹਿ ਰਿਹਾ ਹੈ ਕਿ ਅਸੀਂ ਪੰਜਾਬ ਪੁਲਿਸ ਦੇ ਨਾਲ ਜੁਆਇੰਟ ਇਨਵੈਸਟੀਗੇਸ਼ਨ ਕਰਨਾ ਚਾਹੁੰਦੇ ਹਾਂ। ਜੁਆਇੰਟ ਇਨਵੈਸਟੀਗੇਸ਼ਨ ਇਸ ਕਰਕੇ, ਜੇ ਇਹਦੀ ਤਾਰ ਮੇਘਾਲਿਆ ਨਾਲ ਜੁੜੀ ਹੈ, ਕਰਨਾਟਕਾ ਨਾਲ ਜੁੜੀ ਹੈ, ਕੇਰਲਾ ਨਾਲ ਜੁੜੀ ਹੈ, ਜਿਵੇਂ ਹਿਮਾਚਲ ਜਾ ਕੇ ਆਏ ਹੈ, ਜੇ ਉੱਥੇ ਇਨਵੈਸਟੀਗੇਸ਼ਨ ਕਰਨੀ ਹੋਏ ਤੇ ਪੰਜਾਬ ਪੁਲਿਸ ਨੂੰ ਜਾਣ 'ਚ ਟਾਈਮ ਲੱਗੇਗਾ। ਨਾਰਕੋਟਿਕਸ ਕੰਟਰੋਲ ਬਿਊਰੋ ਤੋਂ ਇੱਥੋਂ ਉੱਥੇ ਫੋਨ ਕਰੇਗਾ, ਉੱਥੇ ਦਾ ਆਫਿਸ ਦੋ ਘੰਟੇ ਜਾ ਕੇ ਰੇਡ ਕਰ ਦੇਗਾ। ਅੱਜ ਕੋਈ ਮੇਘਾਲਿਆ ਦੀ ਗੱਲ, ਸ਼ਿਲੋਂਗ ਦੀ ਗੱਲ ਆਂਦੀ ਹੈ, ਅਗਲੇ ਇੱਕ ਘੰਟੇ ਦੇ ਅੰਦਰ ਸ਼ਿਲੋਂਗ ਦੇ ਉਸ ਥਾਂ ਤੇ ਨਾਰਕੋਟਿਕਸ ਕੰਟਰੋਲ ਬਿਊਰੋ ਦੀ ਰੇਡ ਹੋਏਗੀ। ਜੇ ਕੈਨੇਡਾ ਦਾ, ਆਸਟ੍ਰੇਲੀਆ ਦਾ, ਨਿਊਜ਼ੀਲੈਂਡ ਦਾ ਕੋਈ ਫੋਰਨ ਲਿੰਕ ਨਿਕਲਦਾ ਹੈ, ਪੰਜਾਬ ਪੁਲਿਸ ਨੂੰ ਉੱਥੇ ਜਾਣ ਵਾਸਤੇ ਘੱਟ ਤੋਂ ਘੱਟ ਮਹੀਨਾ ਡੇਢ ਮਹੀਨਾ ਲੱਗ ਜਾਣਾ ਹੈ, ਪਰ ਨਾਰਕੋਟਿਕਸ ਕੰਟਰੋਲ ਬਿਊਰੋ ਅਗਲੇ ਚੌਵੀ ਛੱਤੀ ਘੰਟੇ ਦੇ ਅੰਦਰ ਉਸ ਸਪੌਟ ਤੇ ਕਾਰਵਾਈ ਕਰ ਦੇਗੀ। ਸੋ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਕੀ ਕਿਹਾ ਹੈ, ਅਮਨ ਅਰੋੜਾ ਜੀ? ਉਹਨਾਂ ਨੇ ਕਾਗਜ਼ ਨਹੀਂ ਕਿਹਾ, ਉਹਨਾਂ ਨੇ ਇਹ ਕਿਹਾ ਕਿ ਅਸੀਂ ਜੁਆਇੰਟ ਇਨਵੈਸਟੀਗੇਸ਼ਨ ਕਰਨਾ ਚਾਹੁੰਦੇ ਹਾਂ। ਤੁਸੀਂ ਜੁਆਇੰਟ ਇਨਵੈਸਟੀਗੇਸ਼ਨ ਤੋਂ ਕਿਉਂ ਭੱਜ ਰਹੇ ਹੋ?